ਮਾਨ ਸਾਹਿਬ ਦੀ ਸਪੋਰਟ ਦੇ ਵਿੱਚ ਮੁੰਡਾ ਸਾਈਕਲ ਤੇ ਆ। ਬਾਈ, ਕੀ ਨਾਮ ਆ?
ਅਮਨ ਸਿੰਘ ਜੀ।
ਇਹ ਸਾਈਕਲ ਤੇ ਉਹ ਗਰਮੀ ਇੰਨੀ ਹੈ।
ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂ, ਸਪੋਰਟ ਇੰਨੀ ਕਰਨੀ ਹੈ।
ਹਾਂ।
ਕੀ ਲੱਗਦਾ ਕਿ ਮਾਨ ਸਾਹਿਬ ਹੁਣ ਜਿਵੇਂ ਰੈਲੀ ਕਰ ਰਹੇ ਨੇ, ਜਿੱਤਣਗੇ?
ਹਾਂ ਜੀ ਹਾਂ, ਵੋਟ ਪਾਵਾਂਗੇ।
ਪੂਰਾ ਜਿੱਤੂ?
ਸਿੱਖੀ ਤਾਂ ਬਦਲਿਆ ਨਹੀਂ ਇਹ।
ਬਦਲਿਆ ਨਹੀਂ। ਕਹਿੰਦਾ ਹੁਣ ਚਾਲੀ ਸਾਲ ਹੋ ਚੁੱਕੇ ਨੇ ਮੈਨੂੰ, ਕਹਿੰਦਾ ਹੁਣ ਤੁਸੀਂ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਮੈਨੂੰ ਕਿਵੇਂ ਵਿਦਾ ਕਰਨਾ ਆ।
ਸਿੱਖੀ ਯਾਦ ਰੱਖਾਂਗੇ, ਸਿੱਖੀ ਸਿੱਖੀ ਕਰਕੇ ਵੋਟਾਂ ਪੈਣਗੀਆਂ ਇਹਨੂੰ।
ਕੀ ਲੱਗਦਾ ਹੈ ਕਿ ਜਿੱਤਣਗੇ?
ਜਿੱਤਣਗੇ ਜੀ, ਜਿੱਤਣਗੇ।
ਚੱਲੀ ਜਾਓ। ਹਾਂ,
ਯੋਧੇ ਤਾਂ ਜਿੱਦ ਹੀ ਹੁੰਦੇ ਨੇ, ਕਦੇ ਹਾਰੇ ਤਾਂ ਹੈ ਨਹੀਂ, ਤੁਹਾਨੂੰ ਪਤਾ ਹੀ ਹੈ। ਨਾ ਨਾ, ਯੋਧੇ ਨਹੀਂ ਕਦੇ ਹਾਰਦੇ ਹੁੰਦੇ।
ਸਰਬਜੀਤ ਕੌਰ।
ਜਿੱਤਣਗੇ ਲੱਗਦਾ?
ਆ ਗਈਆਂ ਨੇ ਵੋਟਾਂ ਹੁਣ ਨੇੜੇ ਮਿੱਤਰੋ।
ਮੈਂ ਦੇਖ ਵੀ ਪਾ ਰਿਹਾ ਕਿ ਪਿਆਰ ਇੰਨਾ ਮਿਲਦਾ ਕਿ ਮੁੰਡੇ ਸਾਈਕਲਾਂ ਦੇ ਉੱਤੇ ਵੀ ਆ ਰਹੇ ਨੇ। ਨੌਜਵਾਨ ਪੀੜ੍ਹੀ ਜਦੋਂ ਮਿਲਦੀ ਆ ਨਾਲ, ਫਿਰ ਬਹੁਤ ਜ਼ਿਆਦਾ ਹੁੰਗਾਰਾ ਮਿਲਦਾ ਹੈ।
ਹਾਂਜੀ ਹਾਂਜੀ।
ਇੰਨੀ ਮੁਹੱਬਤ ਮੈਨੂੰ ਲੱਗਦਾ ਨਹੀਂ ਕਿਸੇ ਹੋਰ ਲੀਡਰ ਨੂੰ ਮਿਲਦੀ ਹੋਊ।
ਇਹ ਤਾਂ ਤੁਹਾਡਾ ਇਹ ਕਾਰਡ ਹੈ, ਮੈਂ ਇਹਦੇ 'ਚ ਕੀ ਕਹਿ ਸਕਦਾ ਹੈਗਾ।
ਕਹਿੰਦਾ ਕਿ ਪਰਵਾਹ ਨਹੀਂ ਕਰਦਾ ਤੇ ਸਾਨੂੰ ਵੀ ਕੋਈ ਪਰਵਾਹ ਨਹੀਂ, ਕੋਈ ਧੁੱਪ ਨਹੀਂ, ਕੋਈ ਛਾਂ ਨਹੀਂ, ਸਭ ਕੁਝ ਤੇ ਚੱਲਦਾ।
ਹਾਂ, ਇਸ ਤਰ੍ਹਾਂ ਤਾਂ ਹੋਣਾ ਚਾਹੀਦਾ।
ਹਾਂ,
ਜਦੋਂ ਜੰਗੇ ਮੈਦਾਨ ਦੇ ਵਿੱਚ ਉਤਰੇ, ਫੇਰ ਮੀਂਹ, ਸਰਦੀ, ਗਰਮੀ, ਹੜ੍ਹ ਤੋਂ
ਕੋਈ ਪਰਵਾਹ ਨਹੀਂ। ਅਰੇ ਵਾਹ, ਬਹੁਤ ਸੋਹਣਾ। ਕਿਵੇਂ ਕਿਵੇਂ ਲੱਗਦਾ, ਇੰਨੀ ਧੁੱਪ ਪੈਂਦੀ ਆ, ਆਪਾਂ ਉਰੇ ਪਹੁੰਚ ਜਾਂਦੇ ਆ ਰੈਲੀ?
ਕੁਝ ਨਹੀਂ ਕਹਿੰਦੀ ਜੀ, ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ ਛੱਡਾਂਗੇ ਅਸੀਂ। ਇਹਨਾਂ ਨੇ ਸਾਡੇ ਸਿੱਖਾਂ ਵਾਸਤੇ ਬਹੁਤ ਕੁਝ ਕੀਤਾ, ਸਾਨੂੰ ਉੱਨੀ ਸੌ ਚੁਰਾਸੀ ਤੋਂ ਲੈ ਕੇ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਜੀ।
ਹਾਂ,
ਤੇ ਸਾਡੇ ਲਈ ਇਹਨਾਂ ਨੇ ਨੌ ਬਦਲੇ ਕਢਵਾਏ, ਆਪਦੇ ਜਵਾੜੇ ਤੜਵਾਏ, ਆਪਦੀ ਦਾੜੀ ਪਟਵਾਈ, ਸਾਰਾ ਕੁਝ ਕੀਤਾ ਇਹਨਾਂ ਨੇ।
ਜਿਤਾਉਂਗੇ?
ਇਸ ਵਾਰ ਜਿਤਾਵਾਂਗੇ, ਸਾਡੀ ਵੋਟ ਪੱਕੀ ਹੈ ਇਹਨਾਂ ਨੂੰ, ਸਿਮਰਨਜੀਤ ਸਿੰਘ ਮਾਨ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਕਹਿੰਦੇ ਜਿਹੜੀ ਸਪੋਰਟ ਹੁੰਦੀ ਹੈ, ਆਪਾਂ ਅਕਸਰ ਗੱਡੀਆਂ 'ਚ ਵੇਖਦੇ ਆ ਕਿ ਆਪਾਂ ਵੇਖਦੇ ਆ ਕਿ ਮੁੰਡੇ ਭਾਈ ਗੱਡੀਆਂ ਦੇ ਵਿੱਚ ਆ ਰਹੇ ਨੇ, ਮੋਟਰਸਾਈਕਲਾਂ ਤੇ ਆ ਰਹੇ ਨੇ, ਤੇ ਆਹ ਬਾਈ ਤੁਸੀਂ ਦੇਖ ਸਕਦੇ ਹੋ ਕਿ ਮਾਨ ਸਾਹਿਬ ਦੀ ਸਪੋਰਟ ਦੇ ਵਿੱਚ ਮੁੰਡਾ ਸਾਈਕਲ ਤੇ ਆ। ਬਾਈ, ਕੀ ਨਾਮ ਆ?
ਅਮਨ ਸਿੰਘ ਜੀ।
ਇਹ ਸਾਈਕਲ ਤੇ ਉਹ ਗਰਮੀ ਇੰਨੀ ਹੈ।
ਕੋਈ ਗੱਲ ਨਹੀਂ।
ਕੋਈ ਚੱਕਰ ਨਹੀਂ, ਸਪੋਰਟ ਇੰਨੀ ਕਰਨੀ ਹੈ।
ਹਾਂ।
ਅਰੇ ਵਾਹ, ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪਿਆਰ ਤੇ ਮੁਹੱਬਤ ਜਿੰਨਾ ਮਾਨ ਸਾਹਿਬ ਨੂੰ ਸੰਗਰੂਰ ਏਰੀਏ ਦੇ ਵਿੱਚ ਮਿਲ ਰਿਹਾ, ਮੈਨੂੰ ਲੱਗਦਾ ਸ਼ਾਇਦ ਹੀ ਕੋਈ ਲੀਡਰ ਹੋਊਗਾ ਜਿੰਨਾ ਜਿਹਨੂੰ ਇੰਨਾ ਪਿਆਰ ਮਿਲਦਾ ਹੋਊਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਮੁੰਡੇ, ਨੌਜਵਾਨ ਵੀ ਮੁੰਡੇ ਵੀ ਜਿਹੜੇ ਨੇ ਉਹ ਐਨ ਪੂਰੀ ਧੁੱਪ ਦੇ ਵਿੱਚ ਓਪਨ ਜਿਪਸੀ ਦੇ ਵਿੱਚ ਬੇਸ਼ੱਕ ਖੜੇ ਨੇ, ਪਰ ਧੁੱਪ ਦਾ ਦੇਖੋ ਦੇਖੋ ਪੈਂਦੀ ਉਹ ਪੈਂਦੀ ਹੈ। ਤੇ ਰੈਲੀ ਅੱਜ ਜਿਹੜੀ ਆ ਉਹ ਸਟਾਰਟ ਹੋ ਚੁੱਕੀ ਹੈ ਤੇ ਤੁਸੀਂ ਵੇਖ ਵੀ ਸਕਦੇ ਹੋ ਇਸ ਵਕਤ ਪਿੰਡ ਦੇ ਵਿੱਚੋਂ ਅਸੀਂ ਨਿਕਲ ਚੁੱਕੇ ਹਾਂ। ਇਹ ਰੈਲੀ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ, ਵੱਖਰੇ ਵੱਖਰੇ ਸ਼ਹਿਰਾਂ ਦੇ ਵਿੱਚ ਹੁੰਦੀ ਹੋਈ ਜਾਊਗੀ। ਮਾਨ ਸਾਹਿਬ ਵੀ ਸਾਡੇ ਨਾਲ ਨੇ ਇਸ ਵਕਤ, ਜਿਹੜੀ ਨੇ ਥਾਰ ਦੇ ਵਿੱਚ ਮੌਜੂਦ ਵੀ ਨੇ ਤੇ ਮਾਨ ਸਾਹਿਬ ਵੀ ਬਹੁਤ ਵਧੀਆ ਕਰ ਰਹੇ ਨੇ। ਬਿਲਕੁਲ ਆਪਾਂ ਗੱਲ ਵੀ ਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ, ਫਤਿਹ ਫਤਿਹ।
ਕਿਵੇਂ ਲੱਗ ਰਿਹਾ, ਕਿੰਨਾ ਹੁੰਗਾਰਾ ਮਿਲ ਰਿਹਾ ਜੀ?
ਇਹ ਤੁਸੀਂ ਦੇਖਦੇ ਹੀ ਹੋ, ਤੁਹਾਡੀਆਂ ਅੱਖਾਂ, ਤੁਹਾਡੇ ਕੋਲੇ ਮਾਈਕ ਹੈ, ਤੁਹਾਡੇ ਕੋਲੇ ਕੈਮਰੇ ਹੈ, ਉਹਨਾਂ ਚੋਂ ਸਾਰਾ ਕੁਝ ਸੰਗਤ ਨੂੰ ਦੱਸ ਦਿਓ।
ਬਿਲਕੁਲ, ਇੱਕ ਇੱਕ ਚੀਜ਼ ਮੈਂ ਅਕਸਰ ਵੇਖਦਾ ਹੈਗਾ, ਮੈਂ ਦੇਖ ਵੀ ਪਾ ਰਿਹਾ ਕਿ ਪਿਆਰ ਇੰਨਾ ਮਿਲਦਾ ਕਿ ਮੁੰਡੇ ਸਾਈਕਲਾਂ ਦੇ ਉੱਤੇ ਵੀ ਆ ਰਹੇ ਨੇ। ਨੌਜਵਾਨ ਪੀੜ੍ਹੀ ਜਦੋਂ ਮਿਲਦੀ ਆ ਨਾਲ, ਫਿਰ ਬਹੁਤ ਜ਼ਿਆਦਾ ਹੁੰਗਾਰਾ ਮਿਲਦਾ ਹੈ।
ਹਾਂਜੀ ਹਾਂਜੀ।
ਇੰਨੀ ਮੁਹੱਬਤ ਮੈਨੂੰ ਲੱਗਦਾ ਨਹੀਂ ਕਿਸੇ ਹੋਰ ਲੀਡਰ ਨੂੰ ਮਿਲਦੀ ਹੋਊ।
ਇਹ ਤਾਂ ਤੁਹਾਡਾ ਇਹ ਕਾਰਡ ਹੈ, ਮੈਂ ਇਹਦੇ 'ਚ ਕੀ ਕਹਿ ਸਕਦਾ ਹੈਗਾ।
ਅਰੇ ਵਾਹ! ਇਹ ਇੱਕ ਇੱਕ ਚੀਜ਼ ਮੈਂ ਦੇਖਿਆ, ਅਕਸਰ ਤੁਸੀਂ ਆਪਣੇ ਮੁੱਛਾਂ ਨੂੰ ਤਾਓ ਦਿੰਦੇ ਹੋ ਤੇ ਇਹਦੇ ਨਾਲ ਨੌਜਵਾਨੀ ਨੂੰ ਹੋਰ ਵੱਡਾ ਹੁੰਗਾਰਾ ਮਿਲਦਾ ਹੈ। ਇੰਜ ਲੱਗਦਾ ਆ ਕਿ ਹਾਂ ਜੀ, ਸਾਡਾ ਬਾਪੂ ਕਹਿੰਦਾ ਕਿ ਪਰਵਾਹ ਨਹੀਂ ਕਰਦਾ ਤੇ ਸਾਨੂੰ ਵੀ ਕੋਈ ਪਰਵਾਹ ਨਹੀਂ, ਕੋਈ ਧੁੱਪ ਨਹੀਂ, ਕੋਈ ਛਾਂ ਨਹੀਂ, ਸਭ ਕੁਝ ਤੇ ਚੱਲਦਾ।
ਹਾਂ, ਇਸ ਤਰ੍ਹਾਂ ਤਾਂ ਹੋਣਾ ਚਾਹੀਦਾ।
ਹਾਂ,
ਜਦੋਂ ਜੰਗੇ ਮੈਦਾਨ ਦੇ ਵਿੱਚ ਉਤਰੇ, ਫੇਰ ਮੀਂਹ, ਸਰਦੀ, ਗਰਮੀ, ਹੜ੍ਹ ਤੋਂ
ਹਾਂ ਕੋਈ ਪਰਵਾਹ ਨਹੀਂ। ਅਰੇ ਵਾਹ, ਬਹੁਤ ਸੋਹਣਾ, ਜਿਵੇਂ ਬਹੁਤ ਬਹੁਤ ਧੰਨਵਾਦ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਮਾਨ ਸਾਹਿਬ ਵੀ ਕਹਿ ਰਹੇ ਨੇ ਕਿ ਸਾਡਾ ਉਨੀ ਹੀ ਕੋਸ਼ਿਸ਼ ਰਹਿੰਦੀ ਆ ਕਿ ਜੇ ਸਾਡਾ ਨੌਜਵਾਨ ਤੇ ਮੈਂ ਉਹਨਾਂ ਨਾਲ ਉਨਾ ਹੀ ਮੋਢੇ ਨਾਲ ਮੋਢਾ ਲਾ ਕੇ ਚੱਲਾਂ। ਤੇ ਤੁਸੀਂ ਦੇਖ ਵੀ ਸਕਦੇ ਹੋ ਕਿ ਕਾਫਲਾ ਬਹੁਤ ਲੰਬਾ ਹੈ। ਇਹ ਜਦੋਂ ਕਾਫਲਾ ਬਹੁਤ ਲੰਬਾ ਹੋ ਜਾਵੇ, ਮੈਂ ਕੈਮਰਾਮੈਨ ਭਰਾ ਨੂੰ ਕਹੂੰਗਾ ਕਿ ਉੱਪਰ ਨੂੰ ਕਰਕੇ ਵੀ ਦਿਖਾ ਦੇਣ ਇੱਕ ਵਾਰ ਕਿ ਕਿੰਨਾ ਸੋਹਣਾ ਚੱਲ ਰਿਹਾ ਆ, ਬਹੁਤ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਹੈ। ਤੇ ਜਾਂਦੇ ਜਾਂਦੇ ਆਪਾਂ ਲੋਕਾਂ ਨਾਲ ਵੀ ਗੱਲਾਂ ਬਾਤਾਂ ਕਰਦੇ ਜਾਵਾਂਗੇ ਤੇ ਉਹਨਾਂ ਨਾਲ ਵੀ ਗੱਲ ਕਰਦੇ ਆਂ। ਬਾਈ ਬੋਰਡ ਤੇ ਆਇਆ, ਬਾਈ ਕੀ ਹਾਲ ਹੈ?
ਵਧੀਆ ਜੀ।
ਕੀ ਨਾਮ ਹੈ?
ਜਸਵਿੰਦਰ ਸਿੰਘ ਜੀ।
ਕਿਵੇਂ ਕਿਵੇਂ ਲੱਗਦਾ, ਇੰਨੀ ਧੁੱਪ ਪੈਂਦੀ ਆ, ਆਪਾਂ ਉਰੇ ਪਹੁੰਚ ਜਾਂਦੇ ਆ, ਰੈਲੀ
ਕੁਝ ਨਹੀਂ ਕਹਿੰਦੀ ਜੀ, ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ ਛੱਡਾਂਗੇ ਅਸੀਂ।
ਜਿਤਾ ਕੇ ਛੱਡਾਂਗੇ।
ਹਾਂਜੀ।
ਕੀ ਚੰਗੀ ਗੱਲ ਕੀ ਲੱਗਦੀ ਆ ਉਹਨਾਂ ਦੀ?
ਇਹਨਾਂ ਨੇ ਸਾਡੇ ਸਿੱਖਾਂ ਵਾਸਤੇ ਬਹੁਤ ਕੁਝ ਕੀਤਾ, ਸਾਨੂੰ ਉੱਨੀ ਸੌ ਚੁਰਾਸੀ ਤੋਂ ਲੈ ਕੇ ਉਹਨਾਂ ਨੇ ਸਾਡਾ ਸਾਥ ਦਿੱਤਾ ਹੈ ਜੀ।
ਹਾਂ, ਇੱਕ ਇਹ ਵੀ ਲੱਗਦਾ ਆ ਕਿ ਕਿੰਨੇ ਤਸੀਹੇ ਆਪਣੇ ਪਿੰਡੇ ਦੇ ਉੱਤੇ ਵੀ ਹੰਢਾਏ ਨੇ, ਇੱਕ ਐਡੀ ਵੱਡੀ ਪੋਸਟ ਤੋਂ ਅਸਤੀਫਾ ਦੇਤਾ, ਜਿਨ੍ਹਾਂ ਵਾਸਤੇ ਲੋਕ ਪਤਾ ਨਹੀਂ ਕਿੰਨਾ ਹੀ ਸੰਘਰਸ਼ ਕਰਦੇ ਨੇ।
ਸਾਡੇ ਇਹ ਸਿੰਘਾਂ ਵਾਸਤੇ ਅਸੀਂ ਇਹ ਗੱਲ ਕਰਕੇ ਸੰਘਰਸ਼ ਕਰ ਰਹੇ, ਸਾਡੇ ਸਿੱਖ ਹੀ ਖੜੇ ਨੇ, ਸਾਡੇ ਸਿੱਖਾਂ ਲਈ ਅੱਜ ਤੱਕ ਕੋਈ ਨਹੀਂ ਖੜਾ, ਇਹ ਖੜੇ ਨੇਗੇ। ਠੀਕ ਹੈ ਗੱਲ। ਤੇ ਸਾਡੇ ਲਈ ਇਹਨਾਂ ਨੇ ਨੌ ਬਦਲੇ ਕਢਵਾਏ, ਆਪਦੇ ਜਵਾੜੇ ਤੜਵਾਏ, ਆਪਦੀ ਦਾੜੀ ਪਟਵਾਈ, ਸਾਰਾ ਕੁਝ ਕੀਤਾ ਇਹਨਾਂ ਨੇ।
ਜਿਤਾਉਂਗੇ?
ਇਸ ਵਾਰ ਜਿਤਾਵਾਂਗੇ, ਸਾਡੀ ਵੋਟ ਪੱਕੀ ਹੈ ਇਹਨਾਂ ਨੂੰ, ਸਿਮਰਨਜੀਤ ਸਿੰਘ ਮਾਨ ਨੂੰ। ਹਾਂ,
ਤੁਸੀਂ ਵੇਖ ਵੀ ਸਕਦੇ ਹੋ ਕਿ ਜਦੋਂ ਉਮਰ, ਜਿਵੇਂ ਕਹਿੰਦੇ ਨੇ ਹੁੰਦੇ ਕਿ ਭਾਈ ਸਾਡੀ ਉਮਰ ਦਾ ਵਿੱਚ ਕੋਈ ਚੱਕਰ ਨਹੀਂ ਹੈ, ਸਭ ਆਪਣੇ ਮੂੰਹੋਂ ਦੱਸਦੇ ਹੁੰਦੇ ਨੇ।
ਇੱਕ ਸਾਡੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਸੀ ਖਡੂਰ ਸਾਹਿਬ ਤੋਂ, ਉਹਨਾਂ ਨੂੰ ਵੀ ਜਿਤਾਉਣਾ, ਉਹਨਾਂ ਨੂੰ ਪੱਕੀ ਵੋਟ ਆ ਗਈ ਉਧਰੋਂ, ਪੂਰੀ ਪੱਕੀ।
ਉਹਨਾਂ ਨੂੰ ਵੀ ਜਿਤਾਉਣਾ, ਬਿਲਕੁਲ, ਆਪਾਂ ਪਿੰਡ ਵਾਲਿਆਂ ਨਾਲ ਵੀ ਜਿਹੜੀ ਅੱਜ ਗੱਲਬਾਤ ਕਰ ਲੈਂਦੇ ਆ। ਹਾਂ ਬਿਲਕੁਲ, ਕੀ ਨਾਮ ਹੈ? ਕੀ ਨਾਮ ਹੈ?
ਜਗਤਾਰ ਸਿੰਘ ਜੀ।
ਕੀ ਲੱਗਦਾ ਕਿ ਮਾਨ ਸਾਹਿਬ ਹੁਣ ਜਿਵੇਂ ਰੈਲੀ ਕਰ ਰਹੇ ਨੇ, ਜਿੱਤਣਗੇ?
ਹਾਂ ਜੀ ਹਾਂ, ਵੋਟ ਪਾਵਾਂਗੇ
ਪੂਰਾ। ਜਿੱਤੂ ਪਰਵਾਹ ਨਹੀਂ ਕਰਨੀ।
ਜਿੱਤੂ ਜਿੱਤੂ ਜਿੱਤੂ, ਹਾਂ ਜੀ, ਹਮੇ ਕੋਈ ਟੈਨਸ਼ਨ ਨਹੀਂ।
ਕਿਹੜੀ ਕਿਹੜੀ ਗੱਲ ਚੰਗੀ ਲੱਗੀ ਉਹਨਾਂ ਦੀ?
ਸਾਰੀ ਗੱਲ ਚੰਗਾ, ਪਹਿਲਾਂ ਤੋਂ ਚੰਗਾ ਇਹ।
ਚੰਗੀ ਲੱਗੀ, ਸਿੱਖੀ ਸਾਂਭ ਕੇ ਰੱਖੀ ਇਹਨੇ, ਇਹਨੇ ਸਿੱਖੀ ਸਾਂਭ ਕੇ ਰੱਖੀ ਹੈ।
ਚਾਲੀ ਸਾਲ ਤੋਂ ਮੈਂ ਇਹਨਾਂ ਦੀ ਵੀਡੀਓ ਵੇਖ ਰਿਹਾ ਸੀ, ਕਹਿੰਦੇ ਮੈਂ ਚਾਲੀ ਸਾਲ ਤੋਂ ਇਸ ਇੱਕ ਇੱਕ ਪੱਖ ਤੇ ਖੜਾ ਰਿਹਾ, ਇਹ ਇੱਕ ਲਾਈਨ ਦੇ ਵਿੱਚ ਖੜਾ ਰਿਹਾ, ਇੱਕ ਹੱਕ ਦੇ ਵਿੱਚ ਖੜਾ ਰਿਹਾ।
ਸਿੱਖੀ ਤਾਂ ਬਦਲਿਆ ਨਹੀਂ, ਇਹ
ਬਦਲਿਆ ਨਹੀਂ। ਕਹਿੰਦਾ ਹੁਣ ਚਾਲੀ ਸਾਲ ਹੋ ਚੁੱਕੇ ਨੇ ਮੈਨੂੰ, ਕਹਿੰਦਾ ਹੁਣ ਤੁਸੀਂ ਤੁਹਾਡੀ ਮਰਜ਼ੀ ਹੈ ਕਿ ਤੁਸੀਂ ਮੈਨੂੰ ਕਿਵੇਂ ਵਿਦਾ ਕਰਨਾ ਹੈ।
ਸਿੱਖੀ ਯਾਦ ਰੱਖਾਂਗੇ, ਸਿੱਖੀ ਸਿੱਖੀ ਕਰਕੇ ਵੋਟਾਂ ਪੈਣਗੀਆਂ ਇਹਨੂੰ।
ਹਾਂ।
ਆ ਅੰਮ੍ਰਿਤ ਭਾਈ ਅੰਮ੍ਰਿਤਪਾਲ, ਉਹ ਵੀ ਕ- ਖਡੂਰ ਸਾਹਿਬ ਤੋਂ ਖੜੇ ਨੇ, ਉਹਨਾਂ ਨੂੰ ਵੀ?
ਹਾਂ, ਉਹ ਵੀ ਸਿੱਖ, ਉਹਨੂੰ ਉਹਨੂੰ ਹੀ ਵੋਟ ਪਊ।
ਸਿੱਖੀ ਨੂੰ ਪਾਵਾਂਗੇ।
ਪੂਰੀ ਫੁੱਲ।
ਅਸੀਂ ਤਾਂ ਸਿੱਖੀ ਨੂੰ ਪਾਵਾਂਗੇ।
ਕਿ ਹਾਂਜੀ, ਸਤਿ ਸ੍ਰੀ ਅਕਾਲ। ਕਿੱਧਰ ਨੂੰ ਜਿਹੜੇ ਬੈਠੇ ਹੋ? ਗੱਡੀ ਦੇ ਅੰਦਰ ਬਹਿ ਜਾਓ, ਧੁੱਪ ਬਹੁਤ ਆ।
ਕੋਈ ਬਾਤ ਨਹੀਂ ਬਾਈ, ਗਰਮੀ ਗੁਰਮੀ ਲੱਗਦੀ ਨਹੀਂ ਹੈਗੀ ਹੁਣ ਤਾਂ।
ਹੈ?
ਗਰਮੀ ਗੁਰਮੀ ਕੋਈ ਨਹੀਂ ਲੱਗਦੀ ਹੁਣ ਤਾਂ।
ਹੁਣ ਨਹੀਂ ਲੱਗਦੀ?
ਨਾ ਨਾ।
ਕੋਈ ਪਰਵਾਹ ਨਹੀਂ। ਬਿਲਕੁਲ, ਤੁਸੀਂ ਦੇਖ ਵੀ ਸਕਦੇ ਹੋ ਕਿ ਬਾਈ ਹੋਣੀ ਵੀ ਜਿਹੜੇ ਨੇ ਸਪੋਰਟ ਦੇ ਵਿੱਚ ਬੜੇ ਵਧੀਆ ਤਰੀਕੇ ਦੇ ਨਾਲ ਆਪਣਾ ਸਮਰਥਨ ਜਿਹੜਾ ਦਿਖਾ ਰਹੇ ਨੇ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਲਾਈਨ ਬਹੁਤ ਲੰਬੀ ਆ ਇਹ ਤੇ ਕਾਫਲਾ ਵੀ ਬਹੁਤ ਲੰਬਾ ਆ। ਤੁਸੀਂ ਦੇਖ ਸਕਦੇ ਹੋ ਕਿ ਇੰਨਾ ਪਿਆਰ, ਇੰਨੀ ਮੁਹੱਬਤ ਹਰੇਕ ਪਿੰਡ, ਹਰੇਕ ਸ਼ਹਿਰ ਦੇ ਵਿੱਚ ਮਾਨ ਸਾਹਿਬ ਨੂੰ ਮਿਲਦੀ ਵੀ ਹੈ ਤੇ ਆ ਤੁਸੀਂ ਹੋਰ ਜੁੜੇ ਵੀ ਰਹੋ ਇਸ ਦੇ ਨਾਲ। ਤੇ ਬਾਈ ਵੀ ਮੈਨੂੰ ਬੁਲਾ ਰਿਹਾ। ਹਾਂਜੀ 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 ਹਾਂਜੀ, ਕੀ ਨਾਮ ਹੈ?
ਗੁਰਪਿਆਰ ਸਿੰਘ ਜੀ।
ਕੀ ਲੱਗਦਾ ਹੈ ਕਿ ਜਿੱਤਣਗੇ?
ਜਿੱਤਣਗੇ ਜੀ, ਜਿੱਤਣਗੇ।
ਚੱਲੀ ਜਾਓ, ਹਾਂ।
ਯੋਧੇ ਤਾਂ ਜਿੱਦ ਹੀ ਹੁੰਦੇ ਨੇ ਜੀ, ਕਦੇ ਹਾਰੇ ਤਾਂ ਹੈ ਨਹੀਂ, ਤੁਹਾਨੂੰ ਪਤਾ ਹੀ ਹੈ। ਨਾ ਨਾ, ਯੋਧੇ ਨਹੀਂ ਕਦੇ ਹਾਰਦੇ ਹੁੰਦੇ। ਜਿਹੜਾ ਸਿੱਖੀ ਦੀ ਗੱਲ ਕਰਦਾ ਜੀ ਹਰੇਕ ਧਰਨੇ 'ਚ, ਜਿਵੇਂ ਅੰਮ੍ਰਿਤਪਾਲ ਭਾਈ ਦੇ ਹੱਕਾਂ ਲਈ ਵੀ ਬੋਲਿਆ ਜੀ, ਸਾਰੇ ਹੱਕਾਂ ਲਈ ਬੋਲਦਾ। ਹਾਂ ਜੀ ਹਾਂ, ਪੂਰਾ ਯੋਧਾ ਜੀ, ਜਿੱਤੂਗਾ। ਬੋਲੇ ਸੋ ਨਿਹਾਲ।
ਜਿਵੇਂ ਵੀ ਤੁਸੀਂ ਵੇਖ ਸਕਦੇ ਹੋ ਕਿ ਕਾਫਲਾ ਬਹੁਤ ਵਧੀਆ ਹੈ, ਬੱਚੇ ਵੀ ਬਾਹਰ ਖੜੇ ਨੇ। ਆਪਾਂ ਮਾਵਾਂ ਮਾਵਾਂ ਤੋਂ, ਭੈਣਾਂ ਤੋਂ ਆਪਣੀਆਂ ਗੱਲਾਂ ਬਾਤਾਂ ਕਰਦੇ ਆ। ਮਾਂ, ਸਤਿ ਸ੍ਰੀ ਅਕਾਲ, ਕੀ ਨਾਮ ਹੈ? ਨਹੀਂ, ਆਏ ਹਾਏ ਹਾਏ, ਕੀ ਨਾਮ ਹੈ? ਨਾਮ ਕੀ ਹੈ?
ਸਰਬਜੀਤ ਕੌਰ।
ਜਿੱਤਣਗੇ ਲੱਗਦਾ?
ਆ ਗਈਆਂ ਨੇ ਵੋਟਾਂ ਹੁਣ ਨੇੜੇ ਮਿੱਤਰੋ, ਬੜੇ ਘੁੰਮਣਗੇ
ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ
ਸਾਰਿਆਂ ਦਾ ਕਰਨਾ
ਕਿਸੇ ਹਿਸਾਬ ਨਾਲ ਸਪੋਰਟ ਆ, ਕਿਸੇ ਹਿਸਾਬ ਨਾਲ ਪਿੰਡ ਵਾਲੇ ਵੀ ਬਾਹਰ ਖੜੇ ਨੇ, ਉਹਨਾਂ ਨਾਲ ਵੀ ਆਪਾਂ ਕੋਸ਼ਿਸ਼ ਰਹਿੰਦੀ ਆ ਕਿ ਆਪਾਂ ਗੱਲਬਾਤ ਜਿਹੜੀ ਆ ਉਹ ਕਰਦੇ ਰਹੀਏ। ਤੁਸੀਂ ਕਾਫਲਾ ਵੇਖ ਵੀ ਸਕਦੇ ਹੋ, ਬਹੁਤ ਵੱਡਾ ਆ।